ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਨੂੰ ਪਤਾ ਤਿਉਹਾਰ ਹੋਏ ਹੋਏ ਆ ਜੀ ਨਾਲ ਦੀ ਨਾਲ ਸ਼ੁਰੂ, ਤੇ ਕੱਲ੍ਹ ਨੂੰ ਲਾਉਣੇ ਆ ਜੀ ਆਪਾਂ ਨੇ ਭਰੋਟੇ, ਜਿਹੜੀਆਂ ਆਪਾਂ ਨੇ ਬਣਾਏ ਤੀ ਜੀ ਟਿੱਕੀਆਂ, ਚਿੜੀਆਂ, ਘੁੱਗੀਆਂ, ਘਟਾਰਾਂ, ਵਿੱਚੇ ਚੰਦ ਸੂਰਜ, ਉਹ ਸਾਰਾ ਕੁਝ ਲਾਉਣਾ ਜੀ ਕੱਲ੍ਹ ਨੂੰ ਆਪਾਂ ਨੇ। ਤੇ ਅੱਜ ਹੈਗੀ ਜੀ ਚੌਦਾਂ ਮੌਸ ਤੇ ਮਾਤਾ ਨੇ ਅੱਜ ਜੋ ਤੁਹਾਨੂੰ ਪਹਿਲਾਂ ਵੀ ਆਪਾਂ ਵੀਡੀਓ ਵਿੱਚ ਦੱਸਿਆ ਵੀ ਜੋ ਰੀਤੀ ਰਿਵਾਜ ਪੁਰਾਣੇ, ਜਿੱਦਾਂ ਸਾਡੇ ਵੱਡੇ ਵਡੇਰੇ ਤੇ ਸਾਡੇ ਵਡਵਾਰੂ ਤੇ ਦਾਦੇ ਪੜਦਾਦੇ, ਸਾਡੇ ਫਾਦਰ ਸਾਹਿਬ ਨਾਲ ਹੀ ਵਿੱਚ ਸਾਰੇ ਆ ਜਾਂਦੇ ਆ, ਤੇ ਉਹਨਾਂ ਨੂੰ ਅੱਜ ਰੋਟੀ ਪਾਣੀ ਕਰਨਾ ਜੀ। ਤੇ ਉਹ ਵੀ ਤੁਹਾਨੂੰ ਆਪਾਂ ਵੀਡੀਓ ਪਿੱਛੇ ਸਾਰਾ ਕੁਝ ਦਿਖਾਵਾਂਗੇ ਕਿਆ ਕਿਆ ਬਣਾਉਣਾ ਆਪਾਂ ਨੇ। ਤੇ ਉਹ ਤੋਂ ਪਹਿਲਾਂ ਜੀ ਟਿੱਕੀਆਂ ਦੀ ਤਿਆਰੀ ਇੱਦਾਂ ਕਰਨੀ ਹੈ ਜੀ, ਕੱਲ੍ਹ ਨੂੰ ਜਿਹੜੇ ਬੀਜਣੇ ਆਪਾਂ ਨੇ ਜੌਂ ਨਾਲ ਦੀ ਨਾਲ, ਉਹਦੇ ਵਾਸਤੇ ਆਪਾਂ ਨੇ ਵੱਢਣਾ ਜੀ ਅੱਕ, ਕਿਉਂਕਿ ਅੱਕ ਹੁੰਦਾ ਗਰਮੈਸ਼, ਇਹਦੇ ਵਿੱਚ ਅੱਕ 'ਚ ਜ਼ਿਆਦਾ ਹੁੰਦੀ ਹੈ, ਕਿਉਂਕਿ ਜੌਆਂ ਨੂੰ ਤਾਂ ਇਹ ਜੌਂ ਬੀਜ ਕੇ ਉੱਪਰ ਰੱਖਣੇ ਪੈਂਦੇ ਆ ਵੀ ਛੇਤੀ ਜੌਂ ਖੜੇ ਹੋ ਜਾਣਗੇ ਜੀ।
Incoming voice call from Harideepa two.
ਆਪਾਂ ਅੱਜ ਅੱਕ ਵੱਢਣ, ਅੱਕ ਤੋਂ ਪਹਿਲਾਂ ਚਰਨਜੀਤ ਕੌਰ ਵੀ ਕਹਿੰਦੀ ਮੈਨੂੰ ਵੀ ਇੱਕ ਦੋ ਚੀਜ਼ਾਂ ਚਾਹੀਦੀਆਂ, ਉਹ ਕਿਹੜੀਆਂ ਇਹਨੇ ਕਿਆ ਕਰਨੇ, ਆਪਾਂ ਤੁਹਾਨੂੰ ਹੁਣ ਇਹਨੂੰ ਪੁੱਛ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਉਹ ਟਿੱਕੀਆਂ ਰੰਗਣ ਵਾਸਤੇ ਕਲੀ ਤੇ ਨਾਭੀ ਰੰਗ।
ਟਿੱਕੀਆਂ ਰੰਗਣ ਵਾਸਤੇ ਕਲੀ, ਨਾਭੀ ਰੰਗ।
ਨਾਭੀ ਰੰਗ।
ਜੇ ਆਪਾਂ ਰੰਗ ਬਰੰਗੀਆਂ ਕਰ ਦਈਏ,
ਨਹੀਂ ਨਹੀਂ ਨਹੀਂ, ਇੰਨੀ ਰੰਗ ਬਿਰੰਗੇ ਦੀ ਸੋਹਣੀ ਲੱਗਦੀ ਨਹੀਂ।
ਨਹੀਂ ਦੋ ਰੰਗ ਲੈ।
ਤੁਹਾਨੂੰ ਨਹੀਂ ਪਤਾ, ਤੁਸੀਂ ਬਸ ਦੇਖਦੇ ਰਹੋ।
ਨਹੀਂ, ਉਹ ਕਹਿੰਦੀ ਜੀ ਮੈਨੂੰ ਤਾਂ ਛਾਂਝੀ ਲਿਆ ਕੇ ਦੇ ਜੋ, ਛਾਂਝੀ ਲਾ ਦੂੰਗੀ ਮੈਂ ਬਣੀ ਬਣਾਈ, ਉਹਦੇ ਵਿੱਚ ਵੀ ਤਾਂ ਦੋ ਤਿੰਨ ਰੰਗ ਹੁੰਦੇ ਆ।
ਮੈਂ ਤਾਂ ਕਦੇ ਅੱਜ ਤੱਕ ਬਾਰਾਂ ਸਾਲ ਚ ਆਈ ਹਾਂ ਔਰ ਬਾਰਾਂ ਸਾਲ ਚ ਮੈਂ ਕਦੇ ਮੁੱਲ ਦੀ ਸਾਂਝੀ ਲਾਈ ਨਹੀਂ।
ਅੱਛਾ, ਤਾਂ ਕਿਹਾ ਨਹੀਂ।
ਉਹ ਕਹਿ- ਮੈਨੂੰ ਐ ਤੇ ਵੀ ਨਾ ਬਣੀ ਤਾਂ ਫਿਰ ਵੀ ਮੈਂ ਕਿਹਾ ਉਹ ਉਹ ਅੰਕਲ ਉਹਨਾਂ ਦੇ ਨਾ।
ਹਾਂ ਹਾਂ, ਖਾਦਾ ਮੰਨ ਲਾ ਮੰਨ ਲਾ ਮੰਨ ਲਾ, ਪਹਿਲਾਂ ਗੱਲ ਸੁਣ ਲਾ, ਮੰਨ ਲਾ ਵੀ ਆਪਾਂ ਲਿਆਉਂਗੇ, ਫਿਰ ਉਹਦੇ ਰੰਗਾਂ ਨੂੰ ਕਿਆ ਕਰਦੀ ਤੂੰ? ਫਿਰ ਕਲੀਓ ਕਰ ਦਿੰਦੀ।
ਨਹੀਂ ਨਹੀਂ, ਉਹ ਅੰਕਲ ਦੇ ਮੈਂ ਉਦੋਂ ਦੇਖਿਆ ਜਿੱਥੇ ਆਪਾਂ ਗਏ ਸੀ ਹੱਥ ਵਾਲਾ ਕਰਾਉਣ, ਉਹਨਾਂ ਨੇ ਇੱਕ ਰੰਗ ਨਾਲ ਵੀ ਰੰਗੀਆਂ ਹੋਈਆਂ ਸੀ, ਇੱਕ ਰੰਗ ਨਾਲ।
ਚਰਨਜੀਤ, ਤੈਨੂੰ ਕਿਆ ਗੱਲ ਹੈ ਜੇ ਤੂੰ ਐਤਕੀ ਰੰਗ ਬਰੰਗੀ ਵੜ ਦੂੰਗੀ, ਤੈਨੂੰ ਕੋਈ ਤਕਲੀਫ ਆ?
ਨਹੀਂ, ਤੁਸੀਂ ਉਂਝੋ ਨਾ ਪੁੱਠੀਆਂ ਪੁੱਠੀਆਂ ਗੱਲਾਂ ਤੋਰਿਆ ਕਰੋ, ਤੁਹਾਨੂੰ ਨਹੀਂ ਪਤਾ, ਤੁਸੀਂ ਬਸ ਦੇਖਿਆ ਕਰੋ।
ਵੱਡੀ ਸਿਆਣੀ।
ਸਿਆਣੀ ਹੋਈ ਹੋਣੀ ਬਾਰਾਂ ਸਾਲ ਚ ਇਹਦੇ ਹਜੇ ਕੋਈ ਕਮੀ ਅਸੀਂ ਰਹਿ ਗਈ।
ਨਾ ਨਾ, ਹਾਲੇ ਆਪਾਂ ਕਿੱਥੇ, ਹਾਲੇ ਦੁਨੀਆਦਾਰੀ ਬਹੁਤ ਅੱਗੇ ਫਿਰਦੀ ਆ।
ਹਾਂ ਹਾਂ ਹਾਂ, ਜਿਹੜੀਆਂ ਧੀਆਂ ਸਿਆਣੀਆਂ ਹੁੰਦੀਆਂ ਇਹੋ ਜਿਹੇ ਬੰਦੇ ਨਲਾਇਕ ਕਰ ਦਿੰਦੇ ਨੇ ਉਹਨੂੰ ਸਾਰੀ ਉਮਰ ਬੰਦਾ ਸਿਆਣਾ ਥੋੜਾ ਕਰਦਾ।
ਹਾਂ ਬੱਲੇ ਓਏ ਰੱਬਾ, ਹਾਏ ਹਾਏ ਹਾਏ, ਸਦਕੇ ਜਾਵਾਂ ਬੜੀ ਸਿਆਣੀ ਤੇ ਬੜੀ ਸਿਆਣੀ।
ਹਾਂ ਹਾਂ, ਮਾਂ ਨੂੰ ਪੁੱਛ ਕੇ ਦੇਖ, ਮਾਂ ਨੂੰ ਪੁੱਛ ਕੇ ਦੇਖ, ਮਾਂ ਨੂੰ, ਮਾਂ ਨੂੰ ਪੁੱਛ ਕੇ ਦੇਖ, ਮਾਂ ਨੂੰ।
ਐ ਮੈਂ ਮਾਂ ਨੂੰ ਮੇਰੇ ਬਾਰੇ ਵੀ ਪੁੱਛ ਲਈ ਵੀ ਕਿੰਨਾ ਕੁ ਪੁੱਤ ਸਿਆਣਾ ਹੈ।
ਹਾਂ ਹਾਂ, ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਤੁਸੀਂ ਸਿਆਣੇ ਨਹੀਂ।
ਹੈਂ?
ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਤੁਸੀਂ ਸਿਆਣੇ ਹੈ ਨਹੀਂ। ਮੈਂ ਤਾਂ ਕੋਈ ਗੱਲ ਨਹੀਂ ਕਰੀ, ਤੁਸੀਂ ਕਰੀ ਹੈ, ਕਹਿੰਦਾ ਸਿਆਣੀ ਦਾ ਮੈਂ ਸਿਆਣੀ ਤਾਂ ਹੁਣ ਹੁਣ ਉਹ ਵੱਢਣ ਲੱਗਾ ਮੇਰਾ ਵੀਰ, ਮੈਂ ਲਾਤਾ।
ਚੱਲ ਹੁਣ ਅੱਕ ਵੱਢਣਾ ਕਿੱਥੇ ਲੱਗਿਆ ਹੋਇਆ ਉਹ?
ਆਹਾ ਦੇਖ ਲਓ ਜੀ, ਆਹ ਅੱਕ ਛੱਡ ਗਿਆ, ਉਧਰ ਲੰਘ ਗਿਆ।
ਇਹ ਕਹਿੰਦਾ ਨੇੜੇ ਜੀਜਾ ਵੱਢ।
ਭਰ ਲਾ, ਭਰ ਲਾ ਬੋਰੇ, ਬੋਰੇ ਭਰ ਲਾ। ਕਿਹੜਾ ਉਹ ਲੱਗਿਆ ਹੋਇਆ ਅੱਕ ਵੱਢਣ ਹੁਣ। ਆ ਬਹੁਤ ਐ ਇੰਨਾ ਕੁ ਬਸ, ਬਹੁਤ ਐ ਇੰਨਾ ਕੁ ਵੱਢ ਲਾ। ਹੱਥ ਪਰ ਬਣਾਉਣ ਵਾਲੀ। ਲੈ ਲੈ ਦੇਖ ਲਓ ਜੀ ਇਹਦੇ ਕੰਮ। ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ੍ਰੀ ਅਕਾਲ ਜੀ।
ਹੱਥ ਪਰ ਨਾ ਮਰਵਾ ਲਈ ਦਾਤੀ।
ਐ ਤਾਂ ਮੈਨੂੰ ਵੱਢਣੇ ਆਉਂਦੇ ਨੇ, ਐ ਪੱਠੇ ਵੱਢਦਾ ਰਿਹਾ ਵਾਂ।
ਐ ਤਾਂ ਨਹੀਂ, ਮੈਂ ਤੈਨੂੰ ਗੱਲ ਕਹਿੰਦਾ ਵੀ ਵੱਢਣੇ ਨਹੀਂ ਆਉਂਦੇ, ਮੈਂ ਕਹਿੰਦਾ ਮੈਂ ਹੱਥ ਪਰ ਨਾ ਮਰਵਾ ਲਈ। ਮੈਂ ਤੇਰੀ ਬੇਇੱਜ਼ਤੀ ਥੋੜੀ ਕਰੀ ਆ। ਮੈਂ ਕਿਹਾ ਵੀ ਭਾਈ ਦੇਖ ਕੇ ਵੱਢੀ, ਹੱਥ ਪਰ ਨਾ ਦਾਤੀ ਮਰਵਾ ਲਈ। ਮੈਂ ਤਾਂ ਆਹ ਗੱਲ ਕਹਿਣਾ। ਤੁਹਾਡੇ ਵੀ ਇੱਕਣੀ ਬੀਜਦੇ ਆ ਉੱਥੇ ਪਿੰਡ?
ਹਾਂਜੀ।
ਬਰੋਟਾ ਲਾਉਂਦੇ ਹੁੰਦੇ ਕਿ ਜੌਂ ਟਿੱਕੀਆਂ ਲਾਉਂਦੇ ਹੁੰਦੇ ਆ, ਬਣਾਉਂਦੇ ਹੁੰਦੇ ਆ ਆਪ?
ਹਾਂਜੀ, ਸਾਰਾ ਕੁਝ ਸਾਰਾ ਕੁਝ ਲਾਉਂਦੇ ਆ।
ਨਹੀਂ ਜੌਂ ਸਾਰਾ ਕੁਝ ਕਿਆ ਲਾਉਂਦੇ ਹੁੰਦੇ ਆ?
ਬਰੋਟਾ ਵੀ ਲਾਉਂਦੇ ਆ, ਜੌਂ ਵੀ ਬੀਜ ਦਿੰਦੇ ਆ।
ਅੱਛਾ, ਇਹ ਟਿੱਕੇ ਟੁੱਕੇ ਅਸੀਂ ਆਪੇ ਬਣਾਉਂਦੇ ਆ।
ਹੂੰ।
ਅੱਛਾ,
ਮੰਮੀ ਵੀ ਬਣਾ ਦਿੰਦੇ ਨੇ।
ਸਹੀ ਗੱਲ ਆ, ਨਾਲੇ ਬਚ ਜਾਂਦੇ ਆ ਪੈਸੇ, ਹਨਾ? ਗੱਲ ਠੀਕ ਆ ਤੇਰੀ। ਇਹ ਆਪਾਂ ਵੱਢ ਰਹੇ ਆ ਜੀ ਜੌਂ ਬੀਜਣ ਵਾਸਤੇ, ਤੇ ਹੁਣ ਤਰਨਵੀਰ ਨੇ ਭਰ ਦਿੱਤਾ ਥੈਲਾ। ਭਰ ਦੂੰਗਾ ਥੈਲਾ?
ਭਰ ਗਿਆ ਤਾਂ ਸਮਝੋ।
ਸਮਝੋ ਕਿਆ ਸਮਝਾਂ, ਇਹ ਕਿੱਥੇ ਭਰ ਗਿਆ? ਇਹ ਤਾਂ ਬਹੁਤ ਚਾਹੀਦੀ ਆ। ਵੱਢ ਲਾ ਵੱਢ ਲਾ। ਅੱਜ ਤਾਂ ਐਤਕੀ ਅੱਕ ਬਹੁਤ ਹੋਇਆ, ਜਿੰਨਾ ਤੂੰ ਕਹਿ ਦੇ ਮੈਂ ਐਤਕੀ ਅੱਕ ਇੰਨਾ ਹੋਇਆ, ਨਹੀਂ ਤਾਂ ਪਿਛਲੀ ਵਾਰ ਤਾਂ ਅੱਕੇ ਨਹੀਂ ਹੋਇਆ।
ਕਾਹਨੂੰ?
ਐਤਕੀ ਅੱਕ ਬਹੁਤ ਆ, ਪਿਛਲੀ ਵਾਰ ਹੈ ਨਹੀਂ ਤਾਂ ਇੱਕ ਅੱਕ ਇੰਨਾ। ਅੱਜ ਤਾਂ ਲੱਭ ਲੱਭ ਵੜਦਾ।
ਉਹ ਦੇਖੋ ਤਾਂ ਕਿੰਨਾ ਖੜਾ
ਦੇਖ ਆ ਖੜਾ ਤੇ ਉਹ ਸਾਹਮਣੇ ਖੜਾ, ਇੱਧਰ ਉਹ ਖੜਾ ਸਾਹਮਣੇ, ਉਹ ਖੜਾ।
ਉਹ ਖੜਾ।
ਬਹੁਤ ਅੱਕ ਹੋਇਆ ਐਤਕੀ। ਉਹ ਖੜੇ ਆ ਇੱਧਰ ਆਹ ਦੇਖੋ।
ਐਤਕੀ ਅੱਜ ਮੈਂ ਆ ਗਿਆ ਤਾਂ ਕਰਕੇ ਅੱਕ ਹੋ ਗਿਆ।
ਹਾਂ, ਤੂੰ ਆ ਗਿਆ ਤਾਂ ਕਰਕੇ ਹੋਗਾ। ਗੱਲ ਤੇਰੀ ਸੋਲਾਂ ਨੇ ਪੱਕੀ ਆ, ਤੇਰੇ ਕਰਕੇ ਅੱਕ ਹੋ ਗਿਆ। ਚਲੋ ਤੂੰ ਹੀ ਭਾਗਾਂ ਵਾਲਾ। ਚਲੋ ਜੀ ਠੀਕ ਆ, ਹੁਣ ਮਿਲਦੇ ਆ ਆਪਾਂ ਤੁਹਾਨੂੰ ਮਾਤਾ ਕੋਲ, ਤੇ ਮਾਤਾ ਨਾਲ ਵੀ ਕਰਦੇ ਆ ਦੋ ਚਾਰ ਅੱਜ ਗੱਲਾਂ, ਤੇ ਦੇਖਦੇ ਆ ਅੱਜ ਕਿਆ ਰੋਟਾ ਰੋਟੀ ਪਾਣੀ ਆਪਾਂ ਨੇ ਬਣਾਉਣਾ, ਤੇ ਮਾਤਾ ਕਿਆ ਕਹਿੰਦੀ ਆ। ਆਪਾਂ ਤੁਹਾਨੂੰ ਹੁਣ ਬਾਅਦ 'ਚ ਮਿਲਦੇ ਆ।
ਮਨਿੰਦਰ ਦਾ ਡੈਡੀ ਲੱਗਿਆ ਜੀ ਨੱਚਣ ਹੁਣ। ਚਲੋ।
ਲਓ ਜੀ, ਟਾਈਮ ਹੋ ਗਿਆ ਟਿੱਕੀਆਂ ਰੰਗਣ ਦਾ, ਤੇ ਹੁਣ ਟਿੱਕੀਆਂ ਰੰਗਣੀਆਂ ਆਪਾਂ ਨੇ। ਤੇ ਚਰਨਜੀਤ ਕੌਰ ਕਹਿੰਦੀ ਮੇਰੇ ਤੇ ਨਹੀਂ ਚੱਕ ਹੋਣਾ ਟੋਕਰਾ, ਕਿਉਂਕਿ ਇਹਦੇ ਹਾਲਾਤ ਥੋੜੇ ਗੰਭੀਰ ਨੇ, ਤੇ ਤਾਂ ਕਰਕੇ ਫਿਰ
ਹਰੇਕ ਵਾਰੀ ਐਵੇਂ ਹੀ ਕਹਿ ਦਿਆ ਕਰੋ ਤੁਸੀਂ।
ਆ ਲੈ ਆ ਲੈ ਆ ਆ ਵੇਖ ਲਓ ਜੀ, ਇਹ ਪਤਾ ਕਿਆ ਕਹਿੰਦਾ ਮੈਨੂੰ?
ਉਹ ਪਰੇ ਲੈ ਚਲੋ।
ਕਹਿੰਦਾ ਕਹਿੰਦਾ ਜੀਜੇ ਮੈਂ ਪੇੜ ਦਾ ਕੰਮ ਕਰਨਾ ਜਾਣਦਾ, ਤੂੰ ਮੈਨੂੰ ਕਿਤੇ ਲਾ ਦੇ।
ਮੈਨੂੰ ਨਾ ਵਿੱਚ ਲੈ, ਮੈਨੂੰ ਨਾ ਵਿੱਚ ਲੈ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਥੇ ਰੱਖ ਦਿੰਦਾ।
ਹੂੰ। ਨਹੀਂ ਨਹੀਂ, ਉਹ ਉੱਥੇ ਚਲੋ ਵਿਹੜੇ 'ਚ। ਕਿੱਥੇ ਲੈ ਕੇ ਲੱਗ ਲੱਗ ਲੱਗਿਆ। ਚਲੋ ਚੱਲ।
ਪਾ ਦੇਵਾਂ ਪਾਣੀ? ਪਾ ਦੇ ਪਾਣੀ, ਪਾ ਦੇ।
ਬਹੁਤ ਤੰਗ ਕਰਦੀ ਆਈ ਇਹ। ਲੈ ਕਹਿੰਦਾ ਮੈਨੂੰ ਪੇਂਟ ਦਾ ਕੰਮ ਸਿਖਾ ਦਿਓ।
ਨਹੀਂ ਤੁਸੀਂ ਇੱਜ਼ਤ ਕਿੰਨੀ
ਓ ਓ ਹੈਲੋ ਹੈਲੋ ਹੈਲੋ, ਤੂੰ ਕਹਿੰਦਾ ਮੈਨੂੰ ਪੇਂਟ ਦਾ ਕੰਮ ਆਉਂਦਾ।
ਹੈ। ਹਾਂਜੀ ਹਾਂਜੀ ਹਾਂਜੀ।
ਪਾਣੀ ਦਾ ਤੂੰ ਐ ਪਾਉਣ ਲੱਗਾ ਜਿਵੇਂ ਤੇਜ਼ਾਬ ਪਾਉਣਾ ਹੁੰਦਾ।
ਥੋੜੇ ਹੀ ਰੱਖਿਓ, ਗਾੜੀ ਜੀ ਰੱਖਣੀ, ਜ਼ਿਆਦਾ ਨਾ ਪਾਇਓ। ਬਸ ਕਰੋ, ਜੇ ਲੋੜ ਪਈ ਫੇਰ ਪਾ ਲੂੰਗੇ।
ਕਿਹੜਾ ਆ ਗਿਆ ਜਾਣਗੇ ਤਾਂ ਆੜਾ ਘੜੀ ਦੇ ਚੱਕਾ ਜਾ।
ਪਤਾ ਕੀ ਹੁੰਦੀ
ਆਹ ਆ ਕਿਆ ਇਹ ਕਿਆ ਕਿਆ ਕਾਦੀ?
ਇਹ ਜਾੜ ਆ, ਜਾੜ ਤੈਨੂੰ ਨਹੀਂ ਪਤਾ ਹੁੰਦੀ ਆ। ਤੁਹਾਨੂੰ ਨਹੀਂ, ਇਹ ਸਾਡੇ
ਜੇ ਤੁਸੀਂ ਦੱਸੋਗੇ ਤਾਂ ਹੀ ਮੈਨੂੰ ਪਤਾ ਲੱਗੂ ਕਿਆ ਕਹਦੇ ਕਿਆ ਇਹਨੂੰ। ਸਾਡੇ ਬਣਦੀ ਨਹੀਂ ਨਾ ਹੈ ਇੱਕ ਨਾ।
ਜਾੜ ਬਣਦੀ ਹੈ ਜਾੜ,
ਇਹ ਕਿਆ ਹੁੰਦੀ ਹੈ ਯਾਰ? ਕਿਹੜੀ ਯਾਰ?
ਸਭ ਬਰੋਟੇ ਦੀ ਜਾੜ ਆ, ਜਿਹੜੇ ਸਾਰਾ ਕੁਝ ਲਾਉਣੇ ਦੀ ਜਾੜ
ਜਿਹੜੀ ਮੇਰੀ ਮਰਾਸਣ ਦੀ
ਉਹ ਹੈ।
ਉਹ ਲਿਆ, ਉਹਦੇ ਦਰਸ਼ਨ ਪਾਉਣੇ ਆਪਾਂ ਨੇ।
ਇਹਦੇ ਪਿੱਛੇ ਹੋਣੀ ਆ
ਚਿੱਟੀ ਹੋਈ ਨਹੀਂ ਦੇਖਿਆ ਟਿੱਕੀਆਂ ਨੇ ਹਨਾ ਹੈ।
ਆਈ ਨਾ ਕਰਦੀ ਮੈਂ ਤੇ ਹਲਾਈ ਜਾਈ ਕਿਤੇ ਨਾ।
ਚਾਂਜੀ ਦਾ ਤਾਂ ਠੇਕੇ ਲੈਣੇ ਛੱਡ ਤੇ
ਹਾਂ ਦੇ ਲਿਆ ਕਰੋ।
ਪਿੰਡ ਦੇ
ਆ ਫੜਾਇਓ ਮੈਨੂੰ ਡੱਬਾ ਮਾੜਾ ਜਿਹਾ ਪਾਣੀ ਵਾਲਾ।
ਆ ਗਈ। ਲੈ
ਬਸ ਚਲੋ ਜੁੜ ਜੂਗੀ ਹੋਊਗੀ ਵਿੱਚੇ ਰੱਖ ਲੂ।
ਲੈ
ਇੱਕ ਲੱਤ ਵਾਲੀ ਮਰਾਸਣ ਬਣਾਈ।
ਲੈ ਰਾਤੀ ਮੇਰੀ ਬੇਇੱਜ਼ਤੀ ਆ, ਦੱਸਾਂ ਕਿਆ ਬਣਾਇਆ ਤਾਂ ਮੇਰੀ ਚੰਗੀ ਭਲੀ ਚੀਜ਼ ਤੀ ਸਾਰੀ ਤੋੜਤੀ ਤਾਂ।
ਨਹੀਂ ਤੋੜੀ ਨਹੀਂ ਹੈਗੀ, ਉਹ ਹੈਗੀ ਵਿੱਚੇ ਰੱਖ ਦੂੰਗੇ ਨੇ ਦੇ ਦੂੰਗੇ। ਉਹ ਦਿਓ ਮੈਨੂੰ ਡੱਬਾ ਪਾਣੀ ਵਾਲਾ, ਮੈਂ ਮਾੜਾ ਰੰਗ ਘੋਲ ਦੂੰ। ਹੁਣ ਪਾਵਾਂ ਕੱਲੀ?
ਨਾ ਨਾ ਠੀਕ ਆ ਹਲੇ। ਕਿਆ ਕਹਿੰਦਾ ਭਾਜੀ ਹੈ?
ਕਿਹੜੇ ਭਾਜੀ?
ਨਾਲੇ ਫੋਨ ਆਇਆ ਤਾਂ ਕਹਿੰਦੀ
ਉਹ ਕਹਿੰਦੇ ਰੋਟੀ ਬਣ ਗਈ ਆ ਜਾਓ।
ਉਹ ਕਿੱਥੇ ਆ ਬਾਈ?
ਪਤਾ ਨਹੀਂ,
ਮੈਂ ਵੀ ਜਾਇਆ ਵਾਂ, ਨਾਲੇ ਫਿਰ ਮੈਂ ਪ੍ਰਸ਼ਾਦਾ ਪਾਣੀ ਦੇ ਆਵਾਂ ਉੱਥੇ।
ਜਾਇਓ ਤੁਸੀਂ ਫਿਰ ਆਉਂਗਾ। ਹਾਂ ਜਾਇਓ।
ਚਲੋ ਨਹੀਂ ਜਾਣਾ,
ਮੈਂ ਹੁਣ ਆਹ ਕੰਮ ਕਰ ਲਵਾਂ, ਇਹ ਵੀ ਤਾਂ ਜ਼ਰੂਰੀ ਆ।
ਚਲੋ
ਉੱਥੇ ਨਹੀਂ ਮੈਂ ਜਾਣਾ ਹੈਗਾ, ਉਹ ਤੁਸੀਂ ਦੇਖਣ ਮੱਥਾ ਵੀ ਤੁਹਾਡਾ ਹੀ ਆ, ਅਸੀਂ ਕਿਹੜੇ ਦੇਖਣਾ। ਮੈਂ ਕਰਾ ਦਿੰਦੀ ਹਾਂ ਕੰਮ, ਆ ਵੀ ਜ਼ਰੂਰੀ ਆ।
ਹੂੰ ਜ਼ਰੂਰੀ ਆ, ਸਾਰੇ ਕੰਮ ਜ਼ਰੂਰੀ ਆ।
ਹਮ। ਜੇ ਟਿੱਕੀਆਂ ਤੁਸੀਂ ਆਏ ਹੋ ਰੱਖੀਆਂ ਨੇ, ਐ ਦੇਖ ਲਓ ਵੀ ਆਹ ਉਂਗਲੀ ਦੇ ਗਲੀ ਜੀ ਕਿੱਧਰ ਕੱਢੀ, ਉਹ ਗਲੀ ਵਾਲੇ ਪਾਸੇ ਉੱਪਰ ਰੱਖੀ ਦਾ ਤਾਂ ਹੀ ਟਿੱਕੇ ਲਾਉਂਗੇ। ਤੁਸੀਂ ਪੁੱਠੀਆਂ ਹੀ ਰੱਖੀ ਜਾਂਦੇ ਆ।
ਕੋਈ ਨੀ, ਤਾਂ ਜਿੱਦਣ ਮਰਜ਼ੀ ਲਾ ਦੇ।
ਨਾ ਵੀਰੇ, ਅਸੀਂ ਆਹ ਗਲੀਆਂ ਨਹੀਂ ਕੱਢੀਆਂ, ਵਿੱਚ ਇਹਦੇ ਟਿੱਕੇ ਲੱਗੂਗੇ।
ਫੋਨ ਵੱਜਦਾ ਹੀ ਅੰਦਰ ਆਪਣਾ।
ਇੰਨੇ ਫੋਨ ਮੈਨੂੰ ਨਹੀਂ ਆਉਂਦੇ ਜਿੰਨੇ ਇਹਨੂੰ ਪੇਕਿਆਂ ਤੇ ਆਉਂਦੇ ਆ।
ਆ ਗਿਆ ਭਗਵੰਤ ਮਾਨ।
ਤੁਸੀਂ ਨਹੀਂ ਬਣਾਈਆਂ ਚੁੱਕੇ ਜਿਹੜੀਆਂ ਆ ਚਿੜੀਆਂ ਹੈ।
ਹਾਂ ਪੁੱਤ, ਸਭ ਠੀਕ ਠਾਕ ਹੈ, ਵਧੀਆ ਪੁੱਤ। ਤੁਹਾਨੂੰ ਵੀ ਮਹਾ ਤੰਦਰੁਸਤੀ ਰੱਖੇ, ਦੇਸਾਂ ਵਿਦੇਸਾਂ ਬੈਠੇ ਆ, ਚੜ੍ਹਦੀ ਕਲਾ ਮਾ ਰਹੋ। ਤੇ ਮਾਤਾ ਆਪਣਾ ਪ੍ਰਸਾਦਾ ਤਿਆਰ ਕਰਨ ਲੱਗੀ ਵੀ ਹੈ ਜੀ, ਕਿਉਂਕਿ ਅੱਜ ਰੋਟੀ ਪਾਉਣੀ ਆਪਾਂ ਨੇ, ਦੇਣੀ ਹੈ ਬਈ ਬੜੇ ਵਡੇਰਿਆਂ ਦੀ, ਆਪਾਂ ਉਹਨਾਂ ਦਾ ਹੀ ਦਿੱਤਿਆ ਖਾਂਦੇ ਹਾਂ। ਜੇ ਆਪਾਂ ਬੜਿਆਂ ਨੂੰ ਪੁੱਛੂਗੇ ਤਾਂ ਹੀ ਆਪਾਂ ਨੂੰ ਫਲ ਮਿਲੂਗਾ, ਜੇ ਆਪਾਂ ਬੜਿਆਂ ਨੂੰ ਨਹੀਂ ਪੁੱਛੂਗੇ ਤੇ ਫਲ ਨਹੀਂ ਮਿਲਣਾ।
ਹੂੰ ਤੇ ਅੱਜ ਕਿਆ ਕਿਆ ਬਣਾਇਆ ਫਿਰ ਬੀਬੀ ਨੇ? ਇਹ ਤਾਂ ਬਣਾਈ ਆ ਕਿਆ?
ਮੈਂ ਅੱਜ ਬਣਾਈ ਹੈ ਖੀਰ, ਦਾਲ।
ਖੀਰ। ਤੇ ਆ ਜਾਓ ਇਹ ਤੁਸੀਂ ਵੀ ਖਾਣੀ ਆ। ਤੇ ਆ ਦਾਲ ਕਾਹਦੀ ਬਣਾਈ ਆ?
ਮਾਹਾਂ ਦੀ।
ਮਾਂਹ ਦੀ ਦਾਲ। ਕੜਾਹ ਨਹੀਂ ਬਣਾਇਆ?
ਅੰਦਰ ਪਿਆ।
ਕੜਾਹ ਅੰਦਰ ਪਿਆ, ਕਿਆ ਬਾਤ ਆ। ਆਏ ਤੁਹਾਨੂੰ ਕੜਾਹ ਵੀ ਦਿਖਾ ਦਈਏ ਆਪਾਂ।
ਮੈਂ ਖਾ ਲਵਾ ਕੇ ਭਾਈ।
ਫਿਰ ਇਹ ਬਣਾਇਆ ਬੀਬੀ ਨੇ ਸਾਡੀ ਨੇ ਕੜਾਹ ਆ ਦੇਸੀ ਘੀ ਦਾ। ਬੀਬੀ, ਕਿਆ ਕਿਆ ਲੈ ਕੇ ਆਵਾਂ?
ਥਾਲ ਲੈ ਅੰਦਰ ਤੇ।
ਥਾਲ ਤੇ ਥਾਲ ਹੋ ਗਿਆ, ਹੋਰ ਕੌਲੀਆਂ,
ਹੂੰ, ਥਾਣੇ ਥਾਲ ਰੱਖ ਦੇਣਾ, ਮੈਂ ਰੋਟੀ ਪਾ ਦੇ। ਕੌਲੀਆਂ ਵੀ ਆ ਦੋ, ਰੋਟੀ ਪਰੇ ਲਾ ਦੇਣਾ ਸਾਰਾ, ਥਾਲੇ ਚੱਕ ਲਿਆ।
ਦੋ ਕੌਲੀਆਂ ਹੋ ਗਈਆਂ। ਕੱਲਾ।
ਹੂੰ, ਉਹ ਉਹ ਪਾ ਦੀ।
ਅੱਛਾ, ਥਾਲ ਪ੍ਰਸ਼ਾਦ ਰੱਖ ਲਿਆ ਵਿੱਚ ਕੜਾਹ।
ਰੱਖ ਲਿਆ।
ਹੋਰ ਜੇ ਤਾਂ ਪ੍ਰਸ਼ਾਦ ਬਹੁਤ ਹੈ ਨਾ।
ਹਾਂ, ਬਹੁਤ ਹੈ ਬਸ,
ਖੀਰ ਵਿੱਚ ਰੱਖ ਦੇਵਾਂ, ਕਿਆ ਕਰਾਂ ਇਹਦੇ ਵਿੱਚ?
ਖੀਰ ਰੱਖ ਲੈ ਵਿੱਚ। ਹਾਂ, ਕੜਾਹ ਦੇ ਅੰਦਰ ਕਾਫੀ ਖੀਰ ਦੀ ਪਾ ਦੇ। ਬਸ, ਹੋਰ ਦਾਲ ਪਾ ਦੇ ਵਿੱਚ।
ਸਾਰਾ ਕੁਝ ਮਿਕਸ ਕਰ ਦੇਣਾ।
ਹਾਂ, ਇਕੱਠੇ ਹੀ ਕੋਠੇ ਘਰੇ ਪਾਉਣੀ ਆਪਾਂ ਨੇ, ਆਪ ਚਾਰੇ ਸੁੱਖ ਰੱਖਿਆ ਹੋਇਆ।
ਪ੍ਰਸ਼ਾਦਾ ਪਾਣੀ
ਪਾਣੀ ਜੱਗ ਮਾ ਪਾ ਪਿਆ ਜੱਗ ਉੱਪਰ।
ਬੰਦ ਕਰ ਲਵਾਂ ਨੇ।
ਨਾ ਤਾਂ ਚੱਲੀ ਜਾਣ ਤੇ ਕੋਈ ਚੱਕਰ ਨਹੀਂ ਤੂੰ।
ਖੜ ਜਾ ਪੁੱਤ, ਮੈਂ ਰੋਟੀ ਦੇਣੀ ਹੈ ਨਾ, ਇਹਦੇ ਚ ਪਾਉਣੀ ਹੈ।
ਆ ਚੱਲ ਹੋ ਗਿਆ।
ਰੋਟੀ ਚੋਪੜ ਦੂੰ ਉਹਨਾਂ ਦੀ।
ਆ ਰੋਟੀ ਚੁੱਕ ਦੇ।
ਸੂਰਜ ਨੂੰ ਪਾਣੀ ਦੇ, ਸਾਰਿਆਂ ਦਾ ਨਾਂ ਲਈ ਡੱਕਾ ਡੱਕਾ, ਆਪਣੇ ਜਿੰਨੇ ਵੀ ਹੈਗੇ ਗਏ ਵੇ।
ਕਿੰਨੇ ਪ੍ਰਸ਼ਾਦੇ ਹੁੰਦੇ ਵੀ?
ਕਈ ਜਣੇ ਗਏ ਵੇ ਹੈ।
ਡੈਡੀ, ਬਾ, ਤਿੰਨ, ਚੌਥਾ ਬੇਬੇ, ਪੰਜਵਾਂ ਬਾਬਾ, ਛੇਵਾਂ ਭਾਈ ਸਾਡਾ ਇੱਕ।
ਤਿੰਨੇ ਭਾਈ ਇਹ ਚੌਥਾ ਸਾਡਾ। ਨਾ ਨਾ, ਪੰਜ ਪਾ ਦੇ ਬਸ।
ਤੇ ਫਿਰ ਉਹ ਵੀ ਤਾਂ ਵੱਡਾ ਵਡੇਰਾ ਹੀ ਆ।
ਰੋਟੀਆਂ ਉਹ ਸਾਰਿਆਂ ਦੇ ਕਿਸੇ ਦਾ ਨਾਂ ਲੈਣਾ ਨਾ।
ਛੇ ਹੋ ਗਏ, ਛੇ ਹੋ ਗਏ, ਛੇ।
ਚੱਲ ਬਸ।
ਚਾਰ ਹੋਏ ਆ।
ਲੈ,
ਇੱਕ ਹੋਰ ਲਿਆ।
ਕਹਿ ਹੋ ਗਏ ਬਾਬੇ ਪੰਜੇ ਰੱਖਣੇ ਛੇ ਫਿਰ ਮਾਂ।
ਪੰਜ। ਛੇ ਦੇ ਦੇ। ਸੱਤ ਕਰਦੇ ਫਿਰ।
ਚੱਲ।
ਇੱਕ ਸੱਤ ਕਰਦੇ ਚੱਲ।
ਉੱਥੇ ਦੇ ਦੇਣੇ ਮੰਦਰਾਂ ਬਾਕੀ।
ਅੱਛਾ ਬਸ।
ਹਾਂ।
ਹੁਣ ਹੋਰ ਕਿਆ ਕਰਨਾ ਬਸ?
ਹਾਂ, ਬਸ ਹੁਣ ਲੈ ਜਾ।
ਮੈਂ ਲੈ ਜਾਵਾਂ ਉੱਪਰ ਨੂੰ?
ਹਾਂ, ਇਹ ਸਾਰਿਆਂ ਦਾ ਨਾਂ ਦੇ ਕੇ ਸੂਰਜ ਨੂੰ ਪਾਣੀ ਦੇ ਦੀ, ਰੋਟੀਆਂ ਪਰੇ ਸਾਰਾ ਰੋਟੀਆਂ ਤੋੜ ਕੇ ਸਵਾਰ ਕੇ ਇੱਕ ਰੋਟੀ ਰੱਖ ਲਈ ਅੱਧੀ, ਉਹਦੇ 'ਤੇ ਸਾਰਾ ਖੀਰ ਕੜਾਹ ਢੇਰੀ ਕਰ।
ਚਲੋ ਜੀ, ਚੱਲਦੇ ਆ ਜਾਓ ਵੀ ਹੁਣ ਉੱਪਰ ਨੂੰ।
ਪਾਣੀ ਦੇ ਦੇ ਸੂਰਜ ਨੂੰ ਪਾਣੀ ਦੇ ਦੇ। ਚਾਰੇ ਭੁੱਲ ਚੁੱਕ ਮਾਫ ਕਰਿਓ, ਅਸੀਂ ਗਰੀਬ ਹੈ, ਗਰੀਬੀ ਦਾ ਕਰਿਆ।
ਰੋਕ ਲਿਆ। ਥੱਲੇ ਰੱਖਾਂ ਕਿ ਉੱਪਰ ਰੱਖਾਂ? ਉੱਪਰ ਰੱਖ ਦੇਣਾ ਨਾ। ਲੈ ਜੀ, ਹੇ ਮੇਰੇ ਵੱਡੇ ਪੀਰ, ਭੁੱਲਾਂ ਚੁੱਕਾਂ ਸ਼ਮਾ ਕਰਿਓ, ਕਰਿਓ ਕਿਰਪਾ, ਭਲਾ ਕਰੀ ਸਭ ਸੰਸਾਰ ਦਾ ਮਾਲਕਾ। ਹੇ ਮਾਲਕਾ, ਦਾਨ ਕਢਵਾਈ ਦਾਨ ਨਾਲੋਂ ਕਿਰਪਾ ਕਰੀ। ਹੇ ਵੱਡੇ ਵਡੇਰਿਓ, ਬਾਬਾ, ਤਾਇਆ, ਸਾਡਾ ਚਾਚਾ, ਡੈਡੀ, ਭਾਈ ਸਾਡਾ, ਉਹਨਾਂ ਨੂੰ ਸ਼ਾਂਤੀ ਬਖਸ਼ੀ, ਭੁੱਲਾਂ ਚੁੱਕਾਂ ਸਾਡੀਆਂ ਨੂੰ ਖਿਮਾ ਜ਼ਰੂਰ ਕਰੀ। ਲੈ ਜੀ, ਹੇ ਮੇਰੇ ਵੱਡੇ ਵਡੇਰਿਓ, ਕਿਰਪਾ ਕਰਿਓ। ਆਹੋ, ਕਿਰਪਾ ਕਰੀ ਮਾਲਕਾ, ਵਾਹਿਗੁਰੂ, ਭੁੱਲਾਂ ਨੂੰ ਖਿਮਾ ਕਰਿਓ ਬਾਬਾ। ਕਿਉਂਕਿ ਕਹਿੰਦੇ ਨੇ ਹੁੰਦੇ ਵੀ ਜਿੱਦਾਂ ਹੁਣ ਸਾਡੇ ਚੱਲਦਾ ਆ ਰਿਹਾ, ਸਿਆਣਿਆਂ ਦੇ ਕਹਿਣੇ 'ਤੇ ਸਾਨੂੰ ਚੱਲਣਾ ਪੈਣਾ, ਵੀ ਸਾਡੇ ਆਦੀ ਪਹਿਲ ਤੀ ਸਾਡੇ ਜਿੰਨੇ ਵੀ ਘਰ ਆ ਆਦੀ ਪੁਰਾਣੇ ਸਾਡੇ ਜੱਟਾਂ ਦੇ ਵਿੱਚੋਂ ਲਾ ਲਓ, ਚਾਹੇ ਹੋਰ ਵੀ ਕਈ ਸਾਡੇ ਭਾਈਚਾਰਾ ਵੀ ਵੱਡੇ, ਹੁਣ ਜਿਵੇਂ ਹੁਣ ਸਾਡੇ ਵਡੇਰਿਆਂ ਦੀ ਚੱਲਦਾ ਜੀ, ਹਰ ਸਾਲ ਦੇ ਵਿੱਚ ਅਸੀਂ ਇੱਕ ਵਾਰ ਉਹਨਾਂ ਨੂੰ ਉਹਨਾਂ ਨਾਲ ਦੀ ਰੋਟੀ ਪਾਣੀ ਜ਼ਰੂਰ ਦਾਨ ਕਰਦੇ ਹਾਂ। ਅਤੇ ਬਾਕੀ ਠੀਕ ਹੈ ਜੀ, ਹੁਣ ਆਪਾਂ ਮੰਦਰ ਦੇ ਵਿੱਚ ਲੈ ਕੇ ਜਾਣਾ ਪ੍ਰਸ਼ਾਦਾ ਅਤੇ ਮੰਦਰ ਵਿੱਚ ਵੀ ਤੁਹਾਨੂੰ ਵੀਡੀਓ ਆਪਾਂ ਬਣਾਵਾਂਗੇ। ਕਹਿੰਦੇ ਬਾਹਮਣ ਨੂੰ ਵੀ ਦਿੱਤਾ ਦਾਨ ਬਹੁਤ ਬੜਾ ਹੁੰਦਾ। ਅਤੇ ਚੱਲਦੇ ਹਾਂ ਹੁਣ ਆਪਾਂ ਅਤੇ ਲੈ ਚੱਲਦੇ ਹਾਂ ਰੋਟੀ ਪਾ ਕੇ। ਲਓ ਜੀ, ਪਹੁੰਚ ਗਏ ਅਸੀਂ ਆਪਣੇ ਮੰਦਰ ਸ਼੍ਰੀ ਚਮਕੌਰ ਸਾਹਿਬ ਸ਼ਿਵ ਮੰਦਰ, ਤੇ ਚੱਲੇ ਹਾਂ ਜੀ ਹੁਣ ਪ੍ਰਸ਼ਾਦਾ ਪਾਣੀ ਅੰਦਰ ਦੇਣ ਵਾਸਤੇ, ਕਿਉਂਕਿ ਅੰਦਰ ਜਿਹੜੇ ਬਾਬਾ ਜੀ ਉਹਨਾਂ ਨੇ ਕਿਹਾ ਵੀ ਸਾਡੀ ਵੀਡੀਓ ਨਾ ਬਣਾਇਓ, ਕਿਉਂਕਿ ਉਹ ਵੀਡੀਓ ਸਾਹਮਣੇ ਨਹੀਂ ਆਉਣਾ ਮੰਨਦੇ ਜੀ। ਚਲੋ ਲਓ ਜੀ, ਕਰੋ ਦਰਸ਼ਨ। ਪਰਮਾਤਮਾ ਸਭ ਦੀ ਮਨੋਕਾਮਨਾ ਨੂੰ ਸਫਲ ਕਰੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਹਰ ਹਰ ਮਹਾਦੇਵ।
ਪਹੁੰਚ ਗਏ ਅਸੀਂ ਪ੍ਰਸ਼ਾਦਾ ਪਾਣੀ ਦੇ ਕੇ ਮੰਦਿਰ ਦੇ ਵਿੱਚੋਂ ਤੇ ਪਹੁੰਚੇ ਹੁਣ ਮਾਤਾ ਕੋਲ। ਤੇ ਹੁਣ ਹਾਂਜੀ ਦੇ ਆਈ, ਬਹੁਤ ਦੁਨੀਆ ਆਉਂਦੀ ਆ ਉੱਥੇ ਤਾਂ।
ਮੈਂ ਅੱਜ ਤੁਹਾਨੂੰ ਦੱਸਦੀ, ਅੱਜ ਪੂਰਾ ਇਕੱਠ ਹੁੰਦਾ।
ਹੈ?
ਅੱਜ ਪੂਰਾ।
ਬਹੁਤ ਦੁਨੀਆ ਆਉਂਦੀ ਆ ਬਈ ਇੰਨੀ।
ਮੈਂ ਤੁਸੀਂ ਤਾਂ ਆਏ ਤੇ ਵੀ ਖਣੀ ਉਈਓ ਕਰਨ ਲੱਗੀ ਹੈ ਬੁੜੀ।
ਨਹੀਂ, ਮੈਂ ਤਾਂ ਨਹੀਂ ਗੱਲ ਕਹੀ ਆ ਵੀ ਬੁੜੀ ਉਹੀ ਕਰਨ ਲੱਗੀ ਆ। ਅਸੀਂ ਮੈਂ ਫੇਰ ਉਹੀ ਗੱਲ ਆ ਗਈ, ਅਸੀਂ ਤੈਨੂੰ ਕਦੇ ਟੋਕਿਆ?
ਅੱਜ ਚੌਦਾਂ ਹੈ। ਨਾ।
ਤੇ ਤੂੰ ਕਰਦੀ ਆਂ ਠੀਕ ਆ, ਸਾਨੂੰ ਥੋੜੀ ਪਤਾ।
ਅੱਜ ਚੌਦਾਂ ਹੈ, ਚਲੋ ਅੱਜ ਹੋ ਗਈ, ਕੱਲ ਵੀ ਪਾ ਦੇਣੀ ਹੈ ਜਿਹੀ ਰੋਟੀ ਅਸੀਂ ਚੁੱਲ੍ਹੇ ਪਰ ਪਕਾਉਂਗੇ।
ਲੈ ਫੜ, ਪ੍ਰਸ਼ਾਦ ਦਿੱਤਾ ਬਾਬੇ ਨੇ।
ਰੱਖ ਰੱਖ ਫਿਰ ਵੀਡੀਓ ਮੈਂ ਵਿਚਾਰ ਕਰਾਂਗੇ।
ਕੌਲੀ 'ਚ ਰੱਖ ਲਾ,
ਅੱਛਾ, ਹੁਣ ਤੂੰ ਐਂ ਕਰ, ਅੰਦਰ ਕੈਨੀ ਪਈ ਹੈ ਮੇਰੀ ਦੁੱਧ ਵਾਲੀ, ਸੰਜਾ ਨੂੰ ਲੈ ਲਈ, ਮੇਰੇ ਕੋਲ ਕੋਈ ਕੰਮ
ਇਹ 'ਚ ਪਾ ਲੈਣਾ ਮੈਂ ਸਮਾਨ ਬਸ,
ਐ ਚ ਦਾਲ।
ਇਹ 'ਚ ਖੀਰ ਕੜਾ ਬਸ।
ਅੰਦਰ ਤੇਰਾ ਖੀਰ ਆ, ਖੀਰ ਥੋੜੀ ਇਹਦੇ ਚ ਤੁਹਾਨੂੰ।
ਅੱਛਾ, ਕਿੱਥੇ ਪਿਆ ਢੋਲਾ?
ਆਹੋ, ਅੰਦਰ ਪਿਆ, ਮੈਨੂੰ ਫਿਰ ਸੰਜਾ ਨੂੰ ਮੋੜ ਕੇ ਲੈ ਲਈ, ਮੈਂ ਦੁੱਧ ਨਾਲ
ਜੇ ਨਾ ਲਿਆਂਦਾ ਫੇਰ?
ਭਾਂਡੇ ਪੁੱਤ ਖਾਸੇ ਗਏ ਵੇ ਉੱਥੇ।
ਕੋਈ ਨੀ, ਮੈਂ ਲਿਆਉਂਦਾ। ਆ ਪਈ ਆ। ਤੁਸੀਂ ਵੀ ਆਏ ਜੇ ਖਾਣੀ ਹੈ ਖੀਰ ਕੜਾ, ਇਹ ਨਾ ਕਿ ਉਹੀ ਤੁਹਾਨੂੰ ਪੁੱਛਿਆ ਨਹੀਂ, ਖਤਮ ਹੋਣਾ ਨਹੀਂ।
ਉਹ ਮੈਨੂੰ ਕੀ ਵਾਲਾ ਡੱਬਾ ਲੈ ਕੇ ਦੇ, ਰੋਟੀ ਉੱਪਰ ਨੂੰ ਥੋੜੀ।
ਪ੍ਰਸ਼ਾਦਾ ਨਹੀਂ ਛਕਣਾ ਸੀ, ਪ੍ਰਸ਼ਾਦਾ ਬਣਾਇਆ ਸੀ, ਦਾਲ ਨਹੀਂ ਦੀ ਬਣਾਈ।
ਉਹ ਦਾਲ ਲੈ, ਰੋ- ਰੋਟੀਆਂ ਲੈ ਜਾਓ।
ਨਹੀਂ ਬਣਾ ਖਾਣੀ, ਬਣਾਈ ਹੋਈ ਆ। ਆ ਤਾਂ ਅਸੀਂ ਤਾਂ ਆ ਗਏ, ਇੱਕ ਤਾਂ ਮੱਥਾ ਟੇਕਣਾ ਹੈ, ਦੂਆ ਨੰਬਰ ਤਾਂ ਖੀਰ ਕੜਾ ਬਣਾਇਆ ਤਾ, ਦਾਲ ਬਣਾਈ ਤੇ ਦਾਲ ਦੂਲ ਦੀ ਬਣਾਈ ਹੋਈ, ਪ੍ਰਸ਼ਾਦਾ ਅਸੀਂ ਬਣਾ ਲਿਆ ਤਾਂ
ਉੱਪਰ ਪਾ ਹੋਰ ਪਾ ਲਾ, ਹੋਰ ਪਾ ਲਾ।
ਬਸ।
ਲੈ ਆਹ ਦੇ ਮੈਨੂੰ, ਦਾਲ ਪਾ ਦਵਾਂ ਫਿਰ। ਮੈਂ ਤਾਂ ਬਹੁਤ ਰੋਟੀਆਂ ਪਈਆਂ।
ਕੜਾਹੀ 'ਚ ਪਾ ਦੇਵਾਂ, ਕੜਾਹੀ 'ਚ ਪਾ ਦੇਵਾਂ।
ਹੂੰ, ਕੜਾਹ ਹਾਂ ਭਰ ਲੈ ਡੋਲੂ ਦਾ ਕੜਾਹ ਦਾ ਹੀ ਹੈ।
ਹਾਂ, ਕੜਾਹ ਖੀਰ ਵਾਲਾ ਹੀ ਆ।
ਹਾਂ,
ਆਏ ਰੱਬਾ, ਭਰ ਲਿਆ, ਭਰ ਲਿਆ, ਭਰ ਲਿਆ।
ਇਹਨਾਂ ਦਾ ਹੋਰ ਪਾ ਲੈ ਤੂੰ।
ਹੁਣ ਬਾਹਰ ਡੁੱਲਣ।
ਚੱਲ ਕੋਈ ਨੀ।
ਬਸ ਬੀਬੀ,
ਲੈ ਹੁਣ ਥੋੜੇ ਦੋ ਡੰਗ ਦਾ ਹੋ ਗਿਆ।
ਉਹ ਬਸ ਬਹੁਤ ਆ। ਬੀਬੀ ਨਹੀਂ ਹਟਦੀ ਬਈ।
ਸੁੱਕੀ ਸਬਜ਼ੀ ਵੀ ਪਈ ਤੀ ਭਾਈ, ਹੁਣ ਮੈਂ ਕਾਮਾ ਪਾਵਾਂ, ਕਹਿੰਦੀ ਮੈਂ ਖਾਣੀ ਹੈ।
ਕਾਹਦੀ ਆ?
ਬਹੁਤ ਵਧੀਆ ਬਣਾਈ ਵੀ ਹੈ।
ਸੁੱਕੀ ਸਬਜ਼ੀ ਹੈ ਕਾਹਦੀ?
ਕੀ ਆ ਵੀ ਉਹ ਕਹਿੰਦੀ ਹੁੰਦੀ ਛੋਲੇ ਦੀ ਦਾਲ ਵਾਲੀ ਖਾਣੀ ਹੈ।
ਆ ਦੇ ਬੀਬੀ, ਆ ਤਾਂ ਦੇ ਮੈਨੂੰ,
ਹੁਣ ਮੈਂ ਕਿਹਾ ਮਾਂ ਪਾਵਾਂ ਕਾਮ ਲੈ ਜਾ ਜਾਣੀ ਹੈ।
ਕਿੱਥੇ ਪਈ ਆ?
ਹਾਂ, ਕੋਈ ਡੋਲੂ ਦੇ ਪਹਿਲਾਂ ਇੱਥੇ।
ਜਿਹੜੀ ਅਸਲੀ ਚੀਜ਼ ਆ ਉਹ ਲੁਕੋ ਕੇ ਰੱਖੀ ਹੋਈ ਆ।
ਨਹੀਂ ਨਹੀਂ, ਮੈਂ ਨਹੀਂ ਕੋਈ, ਉਹ ਮੈਂ ਛੱਡਣ ਲੱਗੀ ਸੀ, ਫਿਰ ਮੇਰੇ ਯਾਦ ਆ ਗਿਆ ਵੀ ਚਲੋ ਖਾ ਲੂ ਜੋ ਕਹਿੰਦੀ ਹੈ।
ਵੀ ਉਹ ਮੰਗ ਰਹੀ ਸੀ। ਠੰਡੀ ਆ ਨਾ।
ਫਰਿੱਜ ਮਾਨਾ ਉਹ ਤੱਤੀ ਨਾ ਕਰੇ ਤੇ ਖਾਣੀ ਪੈਂਦੀ ਹੈ।
ਸਭ ਦੇਖ ਲਓ ਯਾਰ, ਮਾਮਾ ਨੂੰ ਫਿਕਰ ਜ਼ਿਆਦਾ ਹੁੰਦਾ। ਕਹਿੰਦੀ ਮੈਂ ਕਿਹਾ ਬਣਾਈ ਹੋਈ ਆ ਜੀ ਘੀਆ ਤੇ ਵਿੱਚ ਦਾਲ ਪਾ ਕੇ ਸਬਜ਼ੀ। ਚਰਨਜੀਤ ਕਈ ਦਿਨਾਂ ਤੋਂ ਮੰਗ ਰਹੀ ਹੈ, ਕਿਉਂਕਿ ਉਹ ਤਾਂ ਨਹੀਂ ਬਣਾਉਂਦੀ, ਅਸੀਂ ਖਾਂਦੇ ਨਹੀਂ।
ਖਾਂਦੇ ਤਾਂ ਕਿਆ ਹੀ ਸਾਨੂੰ ਸਵਾਦ ਨਹੀਂ ਲੱਗਦੀ, ਬਾਕੀ ਆਪਣੇ ਆਪਣੇ ਟੇਸਟ ਆ। ਤੇ ਤੇ ਬੀਬੀ ਨੇ ਬਣਾਈ ਹੋਈ ਆ ਚਰਨਜੀਤ ਵਾਸਤੇ, ਕਹਿੰਦੀ ਆ ਸਪੈਸ਼ਲ ਉਹਦੇ ਵਾਸਤੇ ਮੈਂ ਬਣਾ ਕੇ ਰੱਖੀ ਹੋਈ ਆ, ਇਹ ਲੈ ਕੇ ਜਾ। ਤੇ ਹੁਣ ਲੈ ਕੇ ਆਈ ਹੈ ਵਿਚਾਰੀ।
ਰਾਤ ਨੂੰ ਕੋਈ ਆਇਆ ਉਹ ਰਾਤ ਆਇਆ ਨਹੀਂ ਕੋਈ।
ਹੈ? ਅੱਛਾ, ਉਹਨਾਂ ਨੂੰ ਰਾਤ ਕਹਿ ਤਾ।
ਉਹ ਮੈਂ ਰਾਤ ਦੀ ਰੱਖੀ ਹੋਈ ਸੀ।
ਉਹਦੇ ਜੋਗੀ
ਹਾਂ, ਖਾ
ਕਹਿੰਦੀ ਸੀ ਉਹ ਵੀ ਮੈਂ ਖਾਣੀ ਨਹੀਂ।
ਹਾਂ,
ਅੱਛਾ,
ਖਾ ਕੇ ਤਾਂ ਦੇਖਾਂਗੇ।
ਬਸ ਬਹੁਤ ਆ, ਆਪਣੇ ਜੋਗੀ ਵੀ ਰੱਖ ਲੈ।
ਮੈਂ ਨਹੀਂ ਖਾਣੀ, ਮੈਂ ਗਿੱਟੇ ਗੋਡੇ ਦੁਖਦੇ, ਮੈਂ ਠੰਡੀ ਹੈ।
ਜਮਾ ਹੀ ਨਹੀਂ ਖਾਣੀ। ਉਹਨੂੰ ਠੀਕ ਆ ਉਹ?
ਉਹਨੂੰ ਠੰਡੀ ਹੈ, ਠੀਕ ਹੈ, ਉਹਦੇ ਕਿਹੜੇ ਗੋਡੇ ਦੁਖਦੇ।
ਨਹੀਂ, ਉਹ ਠੀਕ ਆ ਉਹਨੂੰ ਹੈ।
ਹਾਂ, ਠੰਡੀ ਹੈ।
ਚਲ ਬਸ
ਉਹ ਖਾ ਲਿਓ, ਨਹੀਂ ਰੱਖਿਓ ਨਾ।
ਹਾਂ, ਖਾਊਗੀ ਉਹ ਹੁਣ ਤੈਨੂੰ ਕਿਹਾ ਉਹਨੇ। ਚੱਲੀਏ ਵੀ ਆੜੀ, ਚੱਲੀਏ ਫਿਰ ਅਸੀਂ।
ਹਾਂ, ਇਹ ਰੋਟੀ ਖਾ ਲੈਂਦਾ ਮੁੰਡਾ।
ਨਹੀਂ ਬਸ, ਚਲੋ ਜੀ ਚੱਲਦਾ ਹੁਣ। ਬੀਬੀ ਨੂੰ ਤਾਂ ਐ ਭਰਤੀ, ਹੁਣ ਦੱਸ ਮੈਂ ਕਿ ਕਿਵੇਂ ਨਾਲ ਲੈ ਕੇ ਜਾਵਾਂ, ਕਿੱਕੜਾ ਨਾਲ ਲੈ ਕੇ ਜਾਵਾਂ।
ਉਹ ਚੱਲ ਕੋਈ ਨਾ, ਚੱਕ ਲੈ, ਇਹਨੇ ਦੇ ਦੇਣੀ ਮੁੰਡੇ ਨੇ ਮੇਰੇ ਨੇ ਵਿਚਾਰੇ ਨੇ।
ਮੁੰਡੇ ਦਾ ਭਰਾ ਹੁਣ ਚੱਕੂਗਾ ਹੀ। ਚਲੋ ਜੀ ਚੱਲਦੇ ਹਾਂ ਹੁਣ, ਆਪਾਂ ਮਿਲਦੇ ਹਾਂ ਤੁਹਾਨੂੰ ਕੋਠੀ ਵੀ ਜਾ ਕੇ।
ਉਹ ਮੈਂ ਤਾਂ ਕਹਿੰਦੀ ਰੋਟੀਆਂ ਲੈ ਜਾ ਮਾਂ ਜੀ, ਬਹੁਤ
ਤੇ ਟਿੱਕੀਆਂ ਅਸੀਂ ਰੰਗ ਲੀਆਂ ਹੈ ਇੱਕ ਦਿਨ ਪਹਿਲਾਂ ਹੀ।
ਅੱਛਾ।
ਹਾਂ, ਨਹੀਂ ਬੀਬੀ, ਪ੍ਰਸ਼ਾਦਾ ਬਣਿਆ ਪਿਆ। ਅੱਛਾ, ਦਾਲ ਦੂਲ ਨਹੀਂ ਬਣਾਈ ਹੋਈ।
ਬਹੁਤ ਹੈ ਰੋਟੀਆਂ।
ਅਸੀਂ ਐਂ ਕਹਿੰਦੇ ਵੀ ਚੱਲ ਬੀਬੀ ਨੇ ਬਣਾਈ ਹੈ, ਬੀਬੀ ਤੇ ਲਿਆਉਂਗੇ।
ਉਹ ਮੈਂ ਤਾਂ ਰੋਟੀ ਵੀ ਬਣਾਈ ਤੀ ਤੁਹਾਨੂੰ।
ਚੱਲ ਲਓ ਜੀ, ਚਰਨਜੀਤ ਕੌਰ ਨੇ ਟਿੱਕੀਆਂ ਰੰਗਤੀਆਂ ਮੇਰੇ ਆਉਂਦੇ ਨੂੰ, ਟਿੱਕੇ ਵੀ ਲਾ ਦਿੱਤੇ ਐਨ ਬਣਾਤੀਆਂ ਫੁੱਲਾਂ ਵਰਗੀਆਂ ਟਿੱਕੀਆਂ। ਤੇ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਨੇ ਅੱਜ ਟਿੱਕੀਆਂ ਰੰਗੀਆਂ ਹਨਾ।
ਹੂੰ, ਸਹੀ ਗੱਲ ਹੈ।
ਕਿਆ ਹੂੰ
ਕਈਆਂ ਨੇ ਤਾਂ ਕੱਲ੍ਹ ਨੂੰ ਰੰਗਣੀਆਂ ਨੇ।
ਰੰਗ ਕੇ ਨਾਲ ਦੀ ਨਾਲ ਲਾਈ ਜਾਣੀਆਂ,
ਹਾਂ, ਹੁਣ ਮਨਿੰਦਰ ਕਰਕੇ ਵੀ ਕੁਛ ਆਇਆ ਵੀ ਮੌਸਮ ਲੱਗਦਾ ਅੱਜ ਮੀਂਹ ਜਿਹੇ ਵਾਲਾ ਮੈਨੂੰ ਹੋਇਆ ਹੋਇਆ।
ਤਾਂ ਹੀ ਆਪਾਂ ਨੇ ਰੰਗਤੀਆਂ ਵੀ ਬਾਹਰ ਪਈਆਂ ਰਹਿਣਗੀਆਂ।
ਨਹੀਂ, ਹੁਣ ਰੰਗੇ ਤੇ ਇਹਨਾਂ ਨੇ ਗੁੜੀ ਜਾਣਾ, ਆਪਾਂ ਚੱਕ ਕੇ ਵਿੱਚ ਟੋਕਰੀ 'ਚ ਪਾ ਲੈਣੀ ਹੈ, ਏਦਾਂ ਹੀ ਕੱਲ੍ਹ ਨੂੰ ਲਿਜਾ ਕੇ ਲਾ ਦੇਣੀਆਂ ਨੇ ਬਸ।
ਹਾਂ, ਅੱਛਾ, ਮੈਨੂੰ ਆਇਆ ਵੀ ਸ਼ਾਇਦ ਮੀਂਹ ਨੂੰ ਉਡੀਕਦੀਆਂ ਮਾੜੇ ਮੋਟੇ ਗਿੱਲੀਆਂ ਹੋ ਜਾਣਗੀਆਂ।
ਹੂੰ, ਮਿਹਨਤ ਕਰੀ ਗਏ, ਮੈਂ ਪਾਗਲ ਆਈ।
ਵੀ ਤੂੰ ਆਪੇ ਕਹਿੰਦੇ ਬੱਦਲਬਾਜੀ ਹੈ, ਮੈਂ ਤਾਂ ਹੀ ਬਾਹਰ ਰੱਖੀਆਂ।
ਨਹੀਂ, ਤਾਂ ਹੀ ਮੈਂ ਅੱਜ ਰੰਗ ਤੇ ਵੀ ਥੋੜੀ ਜਿਹੀ ਧੁੱਪ ਜੀ ਹੈਗੀ, ਚੱਲ ਹੋ ਜਾਊਗਾ ਇਹਨਾਂ ਦਾ ਕੰਮ। ਹੁਣ ਕਈਆਂ ਨੇ ਤਾਂ ਰੰਗੀਆਂ ਰੰਗਾਈਆਂ ਲਿਆਉਣੇ, ਉਹਨਾਂ ਨੂੰ ਤਾਂ ਕਿਆ ਔਖਾ। ਹੁਣ ਆਪਣੇ ਵਰਗਿਆਂ ਨੇ ਇੰਨੀ ਮਿਹਨਤ ਕਰੀ ਹੈ ਤਾਂ ਫਿਰ ਹੁਣ ਸੰਭਾਲਣੀ ਹੀ ਪੈਣੀ ਹੈ ਨਾ।
ਹੂੰ ਹਾਂ ਹਾਂ, ਇਹ ਤਾਂ ਹੈ ਫਿਰ ਹੁਣ ਭਾਈ।
ਜਦ ਹੁਣ ਪੰਦਰਾਂ ਦਿਨ ਦੀ ਸੰਭਾਲ ਕੇ ਹੈਂ?
ਟੁੱਟੇਗੀ।
ਇਹ ਇਹ ਪਤਾ ਨਹੀਂ ਵੀਰੇ ਕੀ ਕਿਆ ਇਹ ਮੈਨੂੰ।
ਇਹ ਯਾਰ ਇਹ ਮਰਾਸਣ ਬਣਾਈ ਤੀ ਮੈਂ, ਤੋੜਤੀ ਨੇ।
ਆ ਦੇ ਪਿਆ ਪੈਰ ਇਹਦਾ, ਆ ਦੇ, ਆ ਦੇ।
ਲਾ ਉਹਦੇ ਲੈ ਕਿੱਥੇ ਸਿੱਟਿਆ ਹੋਇਆ, ਜਿਵੇਂ ਜੰਗ ਵਿੱਚ ਆਈ ਹੁੰਦੀ ਆ ਇਹ।
ਹਾਂ, ਕਿਆ ਕਹਿਣਾ? ਕਹਿੰਦੇ ਜਿਹੜੇ ਮਰਜ਼ੀ ਪਾ ਲਾ, ਉਹ ਤਾਂ ਜੋੜ ਦੂੰਗੇ।
ਤੇ ਹੂੰ, ਤੇ ਚਲੋ ਠੀਕ ਆ ਜੀ, ਬਾਕੀ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਤੰਦਰੁਸਤ ਰੱਖੇ, ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ।